ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਪੈਸ਼ਲ ਰੈਸਪੀ ਗੋਭੀ ਤੇ ਮੂਲੀ ਤੇ ਗਾਜਰ ਦੇ ਅਚਾਰ ਦੀ ਲੈ ਕੇ ਆਏ ਹਾਂ, ਜਿਹੜੀ ਤੁਹਾਨੂੰ ਬੇਹੱਦ ਹੀ ਪਸੰਦ ਆਵੇਗੀ। ਤੇ ਇਹ ਸਾਰੀਆਂ ਚੀਜ਼ਾਂ ਆਪਾਂ ਲੈ ਲਈਆਂ ਨੇ ਤੇ ਹੁਣ ਆਪਾਂ ਗੋਭੀ ਨੂੰ ਜਿਹੜਾ ਉਹ ਕੱਟ ਕਰਾਂਗੇ, ਟੰਡਲ ਜਿਹੜੇ ਉਹ ਸਾਈਡ ਤੇ ਹਟਾ ਲਾਂਗੇ। ਟੰਡਲਾਂ ਦੀ ਤੁਸੀਂ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ, ਟੰਡਲਾਂ ਨੂੰ ਫੇਕਣ ਦੀ ਲੋੜ ਨਹੀਂ ਪਵੇਗੀ ਤੁਹਾਨੂੰ। ਤੁਸੀਂ ਇਹ ਟੰਡਲਾਂ ਸੁੱਟਣਾ ਨਹੀਂ, ਇਹਨੂੰ ਤੁਸੀਂ ਵਰਤ ਸਕਦੇ ਹੋ, ਸਬਜ਼ੀ ਬਣਾ ਕੇ ਖਾ ਸਕਦੇ ਹੋ। ਤੇ ਹੁਣ ਆਪਾਂ ਜਿਹੜੀ ਚਾਰ ਪੀਸਾਂ ਵਿੱਚ ਗੋਭੀ ਦੇ ਫੁੱਲ ਨੂੰ ਅਸੀਂ ਕੱਟ ਕਰ ਲਵਾਂਗੇ। ਤੇ ਇਸ ਤਰੀਕੇ ਨਾਲ ਜੇ ਛੋਟੇ ਹੋਣ ਤੁਸੀਂ ਦੋ ਪੀਸ ਵਿੱਚ ਵੀ ਕੱਟ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਦੋ ਵੀ ਕੀਤੇ ਨੇ ਜਿਹੜੇ ਛੋਟੇ ਨੇ। ਤੇ ਮੂਲੀ ਨੂੰ ਆਪਾਂ ਜਿਹੜਾ ਛਿਲਕਾ ਉਹਦਾ ਉਤਾਰ ਲਵਾਂਗੇ ਇਸ ਤਰੀਕੇ ਦੇ ਨਾਲ। ਜਿਹੜੀ ਮੂਲੀ ਦਾ ਛਿਲਕਾ ਉਤਾਰਨਾ, ਮੂਲੀ ਤੁਸੀਂ ਇਸ ਛੋਟੀ ਵੀ ਲੈ ਸਕਦੇ ਹੋ, ਵੱਡੇ ਸਾਈਜ਼ ਦੀ ਵੀ ਲੈ ਸਕਦੇ ਹੋ, ਜਿੰਨੀਆਂ ਤੁਸੀਂ ਬਣਾ ਵੱਧ ਬਣਾਉਣਾ ਚਾਹੁੰਦੇ ਤਾਂ ਵੱਧ ਵੀ ਲੈ ਸਕਦੇ ਹੋ। ਆਪਾਂ ਸਿਰਫ ਇੰਨੇ ਕੁ ਅਚਾਰ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਜਦੋਂ ਇਹ ਸੁੱਕ ਜਾਏਗਾ ਬਿਲਕੁਲ ਘੱਟ ਹੋ ਜਾਂਦਾ ਹੈ, ਜ਼ਿਆਦਾ ਨਹੀਂ ਰਹਿੰਦਾ ਹੈਗਾ। ਇੱਕ ਜੱਗ ਆਪਾਂ ਗਰਮ ਪਾਣੀ ਲਿਆ ਹੋਇਆ ਏ ਤੇ ਇੱਥੇ ਆਪਾਂ ਹੁਣ ਜਿਹੜੀ ਮੂਲੀ ਤੇ ਇੱਕ ਗਾਜਰ ਨੂੰ ਆਪਾਂ ਕੱਟ ਕਰ ਲਾਂਗੇ। ਕੁਛ ਆਹੀ ਅਚਾਰ ਜਿਹੜਾ ਉਹ ਵੱਖਰਾ ਪਾਉਣਾ ਏ, ਤੇ ਉਹਦੇ ਵਾਸਤੇ ਇੱਕ ਚਮਚਾ ਆਪਾਂ ਪਾਵਾਂਗੇ ਜੀ ਨਮਕ, ਇੱਕ ਚਮਚਾ ਹਲਦੀ, ਤੇ ਜਿੰਨੀ ਅਸੀਂ ਗੋਭੀ, ਗਾਜਰਾਂ ਤੇ ਮੂਲੀ ਨੂੰ ਅਸੀਂ ਕੱਟ ਕੇ ਰੱਖਿਆ ਹੋਇਆ, ਸਾਰੀਆਂ ਚੀਜ਼ਾਂ ਅਸੀਂ ਵਿੱਚ ਪਾ ਲੈਣੀਆਂ। ਇਸ ਤਰੀਕੇ ਨਾਲ ਗਰਮ ਪਾਣੀ 'ਚ ਢੱਕ ਕੇ ਰੱਖ ਲਵਾਂਗੇ ਪੰਜ ਮਿੰਟ ਵਾਸਤੇ। ਉਸ ਤੋਂ ਬਾਅਦ ਛਾਣ ਲਵਾਂਗੇ ਇਹਨਾਂ ਨੂੰ। ਛਾਣਨ ਤੋਂ ਬਾਅਦ ਪਰਾਤ 'ਚ ਪਾਉਣ ਤੋਂ ਬਾਅਦ ਆਪਾਂ ਸੁੱਕਣੇ ਪਾ ਲੈਣਾ ਕੋਠੇ ਦੇ ਉੱਤੇ। ਦੋ ਦਿਨ ਦੀ ਧੁੱਪ ਲਗਾਉਣ ਤੋਂ ਬਾਅਦ ਤੇਲ ਅਸੀਂ ਡੇਢ ਕੌਲੀ ਗਰਮ ਰੱਖਤਾ। ਇੱਕ ਕੜਛੀ ਆਪਾਂ ਪਾਵਾਂਗੇ ਸਾਬਤ ਧਨੀਆ, ਦੋ ਚਮਚਾ ਕਾਲੀਆਂ ਮਿਰਚਾਂ ਸਾਬਤ ਤੇ ਤਿੰਨ ਚਮਚਾ ਆਪਾਂ ਪਾਵਾਂਗੇ ਇਹਦੇ ਵਿੱਚ ਜਵੈਣ, ਤੇ ਇਹ ਦੋ ਚਮਚੇ ਪਾਵਾਂਗੇ ਜੀ ਸਰ੍ਹੋਂ ਦੇ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਜੀਰੇ ਦੇ ਦੋ ਚਮਚੇ। ਤੇ ਜਿਹੜੀ ਕੜਛੀ ਨਾਲ ਆਪਾਂ ਪਹਿਲਾਂ ਮਿਣ ਕੇ ਲਈ, ਉਹਦੇ ਨਾਲ ਸੌਂਫ ਪਾ ਲਵਾਂਗੇ ਇੱਕ ਕੜਛੀ। ਸਾਡਾ ਮਸਾਲਾ ਬਣ ਕੇ ਤਿਆਰ ਹੋ ਚੁੱਕਾ। ਇਹਨੂੰ ਅਸੀਂ ਦਰਦਰਾ ਜਿਹਾ ਪੀਸ ਲੈਣਾ, ਬਹੁਤਾ ਬਰੀਕ ਨਹੀਂ ਪੀਸ ਕੇ ਤਿਆਰ ਕਰਨਾ। ਇਸ ਤਰੀਕੇ ਨਾਲ ਪੀਸ ਕੇ ਤਿਆਰ ਕਰ ਲਵਾਂਗੇ। ਹੁਣ ਗਰਮ ਤੇਲ ਵਿੱਚ ਇਹਨੂੰ ਪਾ ਲਵਾਂਗੇ। ਤੇ ਹੁਣ ਪਾਵਾਂਗੇ ਆਪਾਂ ਜੀ ਮਸਾਲੇ ਇਹਦੇ ਵਿੱਚ। ਇੱਕ ਚਮਚਾ ਹਲਦੀ ਪਾਵਾਂਗੇ ਤੇ ਇੱਕ ਚਮਚ ਪਾਵਾਂਗੇ ਜੀ ਹੁਣ ਇਹਦੇ ਵਿੱਚ ਨਮਕ। ਪਹਿਲਾਂ ਵੀ ਅਸੀਂ ਨਮਕ ਪਾਇਆ ਹੋਇਆ ਸੀ। ਤੇ ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ, ਜਿਹਨੂੰ ਦੇਗੀ ਮਿਰਚ ਕਹਿੰਦੇ, ਤੇ ਅੱਧਾ ਚਮਚ ਲਾਲ ਮਿਰਚ। ਤੁਸੀਂ ਆਪਣੇ ਹਿਸਾਬ ਨਾਲ ਮਸਾਲੇ ਵਧਾ ਵੀ ਸਕਦੇ ਹੋ, ਜ਼ਿਆਦਾ ਤਿੱਖਾ ਖਾਣਾ ਚਾਹੁੰਦੇ ਤਾਂ ਵੱਧ ਵੀ ਪਾ ਸਕਦੇ ਹੋ ਮਿਰਚਾਂ ਇਹਦੇ ਵਿੱਚ। ਤੇ ਹੁਣ ਆਪਾਂ ਵੇਖ ਸਕਦੇ ਦੋ ਦਿਨ ਗੋਭੀ ਤੇ ਗਾਜਰਾਂ ਸੁੱਕਣ ਤੋਂ ਬਾਅਦ ਇਸ ਤਰੀਕੇ ਦੀਆਂ ਹੋ ਜਾਣਗੀਆਂ। ਥੋੜ੍ਹੀ ਜਿਹੀ ਆਪਾਂ ਹਰੀਆਂ ਮਿਰਚਾਂ ਲਈਆਂ ਹੋਈਆਂ, ਇਹਨੂੰ ਆਪਾਂ ਧੁੱਪ ਵਿੱਚ ਥੋੜ੍ਹਾ ਜਿਹਾ ਸੁਕਾ ਲਿਆ ਸੀਗਾ। ਤੇ ਉਸ ਤੋਂ ਬਾਅਦ ਅਸੀਂ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ, ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਹੁਣ ਆਪਾਂ ਮਸਾਲੇ ਵਿੱਚ ਸਾਰੀਆਂ ਚੀਜ਼ਾਂ ਨੂੰ ਜਿਹੜਾ ਮਿਕਸ ਕਰ ਲੈਣਾ ਏ। ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਵਾਂਗੇ ਇਹਨਾਂ ਨੂੰ। ਤੇ ਇਹਦੇ ਵਿੱਚ ਤੁਸੀਂ ਚਾਹੋ ਤੇ ਸਿਰਕਾ ਵੀ ਪਾ ਸਕਦੇ ਹੋ, ਚਾਹੇ ਤਾਂ ਦੋ ਨਿੰਬੂ ਵੀ ਪਾ ਸਕਦੇ ਹੋ। ਆਪਾਂ ਬਿਨਾਂ ਇਹਦੇ ਤੋਂ ਬਣਾਇਆ, ਨਿੰਬੂ ਤੇ ਸਿਰਕੇ ਤੋਂ, ਇਸ ਤਰੀਕੇ ਦੇ ਨਾਲ, ਕਿਉਂਕਿ ਗੋਭੀ ਦਾ ਜਿਹੜਾ ਨਾ ਅਚਾਰ ਬਹੁਤਾ ਟਾਈਮ ਨਹੀਂ ਕੱਢਦਾ ਹੈਗਾ, ਇਹ ਸਿਰਫ ਓਨਾ ਕੁ ਬਣਾ ਕੇ ਜਿਹੜਾ ਖਾਧਾ ਜਾਂਦਾ ਏ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਤੋਂ ਬਾਅਦ ਇੱਕ ਡੱਬੇ ਵਿੱਚ ਕੱਢ ਕੇ ਰੱਖ ਲਵਾਂਗੇ। ਤੇ ਤੁਸੀਂ ਦੇਖ ਸਕਦੇ ਅਚਾਰ ਦੀ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕਾ। ਤੁਸੀਂ ਪਰਾਂਠਿਆਂ ਦੇ ਨਾਲ ਵੀ ਖਾ ਸਕਦੇ ਹੋ। ਵੀਡੀਓ।